ਖੰਨੇ ਗੈਪ ਦੀ ਪੁਲੀ ਖੰਨੇ ਦੀ ਗੈਪ ਦੀ ਪੁਲੀ ਦਾ ਜੈਜਾ ਲੈਣ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰਮਪ੍ਰੀਤ ਸਿੰਘ ਸੌਂਧ ਤੁਹਾਨੂੰ ਦੱਸਦੀ ਹੈ ਕਿ 2023 ਵਿੱਚ ਜਿਹੜੀ ਖੰਨੇ ਚ ਬਾੜ ਦੀ ਸਥਿਤੀ ਬਣੀ ਸੀਗੀ ਉਸ ਟਾਈਮ ਸਰਦਾਰ ਸੌਂਧ ਵੱਲੋਂ ਇਸ ਪੁਲੀ ਨੂੰ ਖੁਲਵਾਇਆ ਗਿਆ ਸੀ ਤਾਂ ਕਿ ਖੰਨੇ ਦਾ ਬਚਾਅ ਹੋ ਗਿਆ ਸੀਗਾ ਐਨ ਐਚ ਆਈ ਨੈਸ਼ਨਲ ਹਾਈਵੇ ਥੋਰਟੀ ਆਫ ਇੰਡੀਆ ਵਰਕਰ ਨਕਮਾ ਮਹਿਕਮਾ ਮੈਂ ਜ਼ਿੰਦਗੀ ਚ ਨਹੀਂ ਦੇਖਿਆ ਮੈਂ ਸ਼ਰਿਆਮ ਕਹਿੰਦਾ ਕਰੋੜਾ ਰੁਪਇਆ ਟੈਕਸ ਇਕੱਠਾ ਕਰਦੇ ਨੇ ਟੋਲ ਟੈਕਸ ਕਿਸੇ ਗੱਡੀ ਨੂੰ ਜਾਣ ਨਹੀਂ ਦਿੰਦੇ ਬਦਮਾਸ਼ੀ ਦੇ ਨਾਲ ਡੰਡੇ ਦੇ ਨਾਲ ਟੈਕਸ ਦੀ ਭੋਲੀ ਤੋਂ ਇਹ ਜਿਹੜਾ ਪਾਣੀ ਹੈ ਵਾਇਆ ਅੰਬੂਜਾ ਸਿਟੀ ਦਾ ਅੰਦਰ ਐਂਟਰ ਕਰਕੇ ਜਣੀ ਕਿ ਅੰਦਰ ਸਿਟੀ ਚ ਨਹੀਂ ਜਾਣ ਦਿੱਤਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪਾਣੀ ਡਿਵਰਟ ਕਰਕੇ ਬਾਰੋ-ਬਾਰ ਪੈਨਿਕ ਨਾ ਹੋਇਆ ਜਾਵੇ ਜਿੱਥੋਂ ਤੱਕ ਹੋ ਸਕੇ ਜਿਹੜੇ ਲੋਕਾਂ ਦੀ ਵੀ ਹੈਗੀ ਆ ਆਪਣੀਆਂ ਛੱਤਾਂ ਦਾ ਰੇਨ ਵਾਟਰ ਹਾਰਵੈਸਟਿੰਗ ਕੀਤਾ ਜਾਵੇ ਬੂੰਦ-ਬੂੰਦ ਜੇ ਆਪਾਂ ਬਚਾ ਸਕੀਏ ਪਾਣੀ ਦੀ ਨਾਲੇ ਤਾਂ ਸਾਡਾ ਧਰਤੀ ਦਾ ਪਾਣੀ ਰੀਚਾਰਜ ਹੋਏਗਾ। ਨਮਸਕਾਰ ਪੰਜਾਬ ਲਾਈਵ 18 న్యూਸ ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ। ਖੰਨਾ ਗੈਬ ਦੀ ਪੁਲੀ ਖੰਨੇ ਦੀ ਗੈਬ ਦੀ ਪੁਲੀ ਦਾ ਜੈਜਾ ਲੈਣ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰਮਪ੍ਰੀਤ ਸਿੰਘ ਸੌਂਦ ਤੁਹਾਨੂੰ ਦੱਸਦੀ ਹੈ ਕਿ 2023 ਵਿੱਚ ਜਿਹੜੀ ਖੰਨੇ 'ਚ ਬਾੜ ਦੀ ਸਥਿਤੀ ਬਣੀ ਸੀਗੀ ਉਸ ਟਾਈਮ 'ਚ ਸਰਦਾਰ ਸੌਂਦ ਵੱਲੋਂ ਇਸ ਪੁਲੀ ਨੂੰ ਖੁਲਵਾਇਆ ਗਿਆ ਸੀ ਤਾਂ ਕਿ ਖੰਨੇ ਦਾ ਬਚਾਅ ਹੋ ਗਿਆ ਸੀਗਾ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਐਸ ਡੀ ਐਮ ਸਾਹਿਬ ਬਲਜਿੰਦਰ ਸਿੰਘ ਜੀ ਵੀ ਨਾਲ ਉਹਨਾਂ ਦੇ ਪਹੁੰਚੇ ਨੇ ਅਤੇ ਜੈਜਾ ਲਿਆ ਜਾ ਰਿਹਾ ਗੈਬ ਦੀ ਪੁਲੀ ਦਾ बाद जिला कैप्टी साहब छके साहब सके गली पूरी गली जब दूसरा जोड़ा रास्ते ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਤੁਸੀਂ ਅੱਜ ਕਵਰੇਜ ਕਰਨ ਲਈ ਛੋਟੇ ਜਿਹੇ ਸੁਨੇਹੇ ਤੇ ਅੱਜ ਖੰਨਾ ਦੇ ਸਾਡੀ ਜਿਹੜੀ ਗੈਪ ਸੀ ਪਈ ਹੈ ਉੱਥੇ ਪਹੁੰਚੇ ਹੋ ਅੱਜ ਮੇਰੇ ਨਾਲ ਏਡੀਸੀ ਖੰਨਾ ਸ਼ਿਖਾ ਭਗਤ ਜੀ ਐਸਟੀਐਮ ਖੰਨਾ ਬਰਿੰਦਰ ਸਿੰਘ ਢਿੱਲੋਂ ਜੀ ਤੇ ਤਹਿਸੀਲਦਾਰ ਸਾਹਿਬ ਨਇਬ ਤਹਿਸੀਲਦਾਰ ਸਾਹਿਬ ਉਹਨਾਂ ਦੇ ਨਾਲ ਜਿਹੜੇ ਸਾਡੇ ای او ایگزیکਿਊਟਿਵ ਅਫਸਰ ਮਿਊਨਿਸਪਲ ਕਮੇਟੀ ਦੇ ਬीडीपीओ ਪੰਚਾਇਤ ਦਫ਼ਤਰ ਤੋਂ ਤੇ ਸਾਡੇ ਜਿਹੜੇ ਡਰੇਨੇਜ ਡਿਪਾਰਟਮੈਂਟ ਦੇ ਐਕਸੀਅਨ ਐਸ ਡੀਓ ਇਡਿਕੇਸ਼ਨ ਡਿਪਾਰਟਮੈਂਟ ਦੇ ਐਕਸੀਅਨ ਐਸ ਡੀਓ ਜਿੰਨੇ ਅਫਸਰ ਸਾਹਿਬਾਨ ਨੇ ਅੱਜ ਉਹਦੇ ਸਾਰੇ ਜਣਿਆਂ ਨੂੰ ਬੁਲਾਇਆ ਗਿਆ ਔਰ ਬੁਲਾ ਕੇ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਪੰਜਾਬ ਹੈ ਆਪਣਾ ਉਹ ਜਿਹੜੀ ਸਾਡੀ ਬਾਰਡਰ ਬੈਲਟ ਹੈ ਉਹ ਹੜਾਂ ਦੀ ਮਾਰ ਥੱਲੇ ਆ ਔਰ ਬਹੁਤ ਵੱਡੇ ਸਤਰ ਦੇ ਉੱਤੇ ਪੰਜਾਬ ਦਾ ਨੁਕਸਾਨ ਹੋ ਗਿਆ। ਇਹ ਕੁਦਰਤੀ ਆਪਦਾ ਇਹਦਾ ਕਿਸੇ ਨੂੰ ਜਜਮੈਂਟ ਤਾਂ ਹੁੰਦੀ ਨਹੀਂ ਵੀ ਕੁਦਰਤ ਨੇ ਆਪਣਾ ਕਿਓ ਜਾ ਰੂਪ ਦਿਖਾਣਾ। ਮਨੁੱਖ ਨੇ ਕੁਦਰਤ ਨਾਲ ਵੱਡੀ ਛੇੜਖਾਨੀ ਕੀਤੀ ਹੈ ਜਿਹਦਾ ਖਾਮਿਆਜਾ ਜਿਹੜਾ ਉਹ ਸਾਨੂੰ ਅੱਜ ਕੁਦਰਤ ਦੇ ਨਾਲ ਛੇੜਖਾਨੀ ਕਰਕੇ ਭਰਨਾ ਪੈ ਰਿਹਾ। ਕੁਦਰਤ ਆਪਣੀ ਜਗ੍ਹਾ ਕਦੇ ਨਹੀਂ ਛੱਡਦੀ। ਕੁਦਰਤ ਆਪਣੀ ਜਗ੍ਹਾ ਨੂੰ ਹਰੇਕ ਰੂਪ ਦੇ ਵਿੱਚ ਲੈ ਹੀ ਲੈਂਦੀ। ਸੋ ਅੱਜ ਉਸੇ ਦਾ ਨਤੀਜਾ ਕਿ ਅੱਜ ਚਾਹੇ ਬਾਹਰਲੇ ਸੂਬੇ ਜਿਹੜੇ ਨਾਲ ਲੱਗਦੇ ਸਾਡੇ ਬਾਰਡਰ ਸਟੇਟਸ ਨੇ ਇੱਥੋਂ ਜਿਹੜਾ ਪਾਣੀ ਹੈ ਕਿਉਂਕਿ ਉਹਨਾਂ ਦਾ ਜਿਹੜਾ ਉਹ ਸਟੇਟਸ ਦਾ ਜਿਹੜਾ ਪੱਤਰ ਹੈ ਉਹ ਪੱਤਰ ਨੀਮਾ ਇੱਧਰ ਨੂੰ ਪੰਜਾਬ ਕੰਨੀ ਨੂੰ ਨਿਮਾਨ ਹੈ ਸੋ ਉਹਨਾਂ ਦਾ ਜਿਹੜਾ ਪਾਣੀ ਹੈ ਬੜੀ ਫੁੱਲ ਸਪੀਡ ਦੇ ਨਾਲ ਸਾਡੇ ਪੰਜਾਬ ਕੰਨੀ ਨੂੰ ਫਲੋ ਕਰਦਾ ਹੈ ਤੇ ਪੰਜਾਬ ਦੇ ਡੈਮਾਂ 'ਚ ਜਦੋਂ ਓਵਰਫਲੋ ਹੋਇਆ ਪਾਣੀ ਤਾਂ ਡੈਮਾਂ ਦੇ ਗੇਟ ਖੋਲਨੇ ਪਏ ਤਾਂ ਬਹੁਤ ਵੱਡੇ ਪੱਧਰ ਤੇ ਜਿਹੜੀ ਇਹ بارش ਦਾ ਪਾਣੀ ਸੀ ਜਿਹੜਾ ਇਕੱਠਾ ਹੋ ਕੇ ਪੰਜਾਬ 'ਚ ਆਇਆ ਔਰ ਵੱਡਾ ਨੁਕਸਾਨ ਹੋਇਆ ਅ ਔਰ ਇਹਦੇ ਲਈ ਪੰਜਾਬ ਦੀ ਜਿਹੜੀ ਸੰਗਤ ਹੈ ਉਹ ਦਿਨ ਰਾਤ ਜੁਟੀ ਪਈ ਹੈ ਹਰੇਕ ਪਾਰਟੀ ਦੇ ਲੋਕ ਜਟੇ ਡਟੇ ਪਏ ਨੇ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ ਕੋਈ ਵੀ ਐਮਐਲਏ ਕੋਈ ਵੀ ਪਾਰਟੀ ਦਾ ਉਧਾਰਦਾਰ ਨਹੀਂ ਹੈ ਜੀ ਜੋ ਹੋਊਗਾ ਜਿਹੜਾ ਔਨ ਗਰਾਉਂਡ ਜਾ ਕੇ ਉੱਥੇ ਜਿਹੜੇ ਫਲੱਡ ਅਫੈਕਟਡ ਏਰੀਏ ਨੇ ਉੱਥੇ ਕੰਮ ਨਹੀਂ ਕਰੂਗਾ ਸੋ ਸਾਡੀ ਖੁਦ ਦੀ ਡਿਊਟੀ ਜਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਲੱਗੀ ਹੋਈ ਹੈ ਫਾਜ਼ਿਲਕਾ ਦੇ ਜਿਹੜੇ ਅਬੋਹਰ ਫਾਜ਼ਿਲਕਾ ਤੇ ਜਲਾਲਾਬਾਦ ਏਰੀਏ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਹੈ ਉੱਥੇ ਖਰਨੇ ਦੀ ਵੀ ਟੀਮ ਜਾ ਰਹੀ ਹੈ ਪ੍ਰੋਪਰਲੀ ਅੱਜ ਫਿਰ ਮੇਰੇ ਜਿਹੜਾ ਆਪਣਾ ਹਲਕਾ ਜਿਹੜਾ ਖੰਨਾ ਹੈ ਅਸੀਂ 2023 ਦੇ ਵਿੱਚ ਉਰੇ ਇੱਕ ਜਿਹੜੀ ਪੁਲੀ ਜਿੱਥੇ ਅੱਜ ਆਪਾਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹਨੂੰ ਗੈਪ ਦੀ ਪੁਲੀ ਕਹਿੰਦੇ ਆ 2023 ਦੇ ਵਿੱਚ ਜਦੋਂ ਉਰੇ ਇੱਕ ਨਹਿਰ ਦਾ ਇੱਕ ਕਿਨਾਰਾ ਟੁੱਟਿਆ ਸੀ ਤਾਂ ਇਸ ਏਰੀਆ ਦੇ ਵਿੱਚ ਜਾਨੀ ਕਿ ਪਾਣੀ ਆਇਆ ਸੀ ਉਦੋਂ ਅਸੀਂ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜੀਆਂ ਦੋ ਗਲੀਆਂ ਦਾ ਤੁਸੀਂ ਹੁਣੇ ਕਵਰੇਜ ਕਰਕੇ ਆਏ ਆ ਅਸੀਂ ਇਹਦੇ ਚੋ ਟ੍ਰੈਂਚਾਂ ਪੱਟੀਆਂ ਸੀ ਲੰਬੀਆਂ ਕੇਸੀਬੀ ਦੇ ਨਾਲ ਔਰ ਟ੍ਰੈਂਚਾਂ ਪੱਟ ਕੇ ਗੈਪ ਦੀ ਪੁਲੀ ਤੋਂ ਇਹ ਜਿਹੜਾ ਪਾਣੀ ਹੈ ਵਾਇਮ ਬੂਜਾ ਸਿਟੀ ਦਾ ਅੰਦਰ ਐਂਟਰ ਕਰਕੇ ਜਣੀ ਕਿ ਅੰਦਰ ਸਿਟੀ ਚ ਨਹੀਂ ਜਾਣ ਦਿੱਤਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪਾਣੀ ਡਿਵਰਟ ਕਰਕੇ ਬਾਰੋ-ਬਾਰ ਖੇਤਾ ਚ ਲੈ ਗਏ ਸੀ ਸੋ ਇਸ ਵਾਰ ਹਜੇ ਤੱਕ ਕੋਈ ਟੈਨਸ਼ਨ ਦੀ ਗੱਲ ਨਹੀਂ ਕੋਈ ਚਿੰਤਾ ਦੀ ਗੱਲ ਨਹੀਂ ਇਸ ਏਰੀਆ ਦੇ ਵਿੱਚ ਆਪਣੇ ਜਿਹੜਾ ਆਪਣਾ ਇਲਾਕਾ ਖੰਨਾ ਹੈ ਇਹਦੇ ਚ ਕੋਈ ਅਹੀਤੀ ਟੈਨਸ਼ਨ ਦੀ ਗੱਲ ਨਹੀਂ ਕੋਈ ਹਲੇ ਕਿਤੋਂ ਐਸਿਕੂ ਖਬਰ ਨਹੀਂ ਆਈ ਪਰ ਕਹਿੰਦੇ ਪ੍ਰੀਕਾਸ਼ਨ ਇਜ਼ ਵੈਸਟ ਡਨ ਕਯੂਰ ਜਿਹੜਾ ਪਰਹੇਜ ਹੈ ਉਹ ਨਾਲੋਂ ਚੰਗਾ ਹੁੰਦਾ ਸੋ ਆਪਾਂ ਪਰਹੇਜ਼ ਕਰਦੇ ਹੋਏ ਵੀ ਕੱਲ ਨੂੰ ਸਾਨੂੰ ਦਿੱਕਤ ਆਵੇ ਆਪਾਂ 9th ਹਾਰ ਤੇ ਉੱਤੇ ਭੱਜੇ ਨੱਠੇ ਫਰੀਏ ਤੇ ਜਾ ਕੇ ਅਸੀਂ ਫਿਰ ਮਤਲਬ ਕਿ ਕਦੇ ਪ੍ਰਸ਼ਾਸਨ ਨੂੰ ਦੋਸ਼ ਦਈਏ ਕਦੇ ਇੱਕ ਦੂਜੇ ਨੂੰ ਦੋਸ਼ ਦਈਏ ਵੀ ਉਹਨੇ ਨਹੀਂ ਐਤਾ ਕੀਤਾ ਇਹਨੇ ਨਹੀਂ ਐਤਾ ਕੀਤਾ ਇੱਕ ਵਾਰ ਗੈਪ ਦੀ ਪੁਲੀ ਦੀ ਸਫਾਈ ਬਰਸਾਤਾਂ ਤੋਂ ਪਹਿਲਾਂ ਕਰਵਾ ਦਿੱਤੀ ਗਈ ਸੀ ਔਨ ਰਿਕਾਰਡ ਹੈ ਸਾਡੇ ਕੋਲ ਬਾਰੇ ਇਹ ਸੈਲਟਿੰਗ ਬਹੁਤ ਆਂਦੀ ਆ ਪਿੱਛੋਂ ਸੈਲਟ ਆਣ ਕਰਕੇ ਇਹ ਫਿਰ ਪਾਈਪ ਨੇ ਜਿਹੜੇ ਪਾਈਪਾਂ ਚ ਸੈਲਟ ਭਰ ਜਾਂਦੀ ਹੈ ਪਾਣੀ ਦੇ ਨਿਕਲਣ ਦੀ ਨਿਕਾਸੀ ਨਹੀਂ ਹੁੰਦੀ ਇੱਕ ਗੱਲ ਮੈਂ ਉਰੋ ਮਾਧਿਮ ਨੇ ਨਾਲ ਤੁਹਾਡੇ ਮੀਡੀਆ ਦੇ ਮਾਧਿਮ ਨਾਲ ਬਹੁਤ ਜ਼ਰੂਰੀ ਦੱਸਣਾ ਚਾਹੁੰਦਾ ਐ ਐਨ ਐਚ ਏ ਆਈ ਨੈਸ਼ਨਲ ਹਾਈਵੇ ਥੋਰਟੀ ਆਫ ਇੰਡੀਆ ਵਰਗਾ ਨਕੰਮਾ ਮਹਿਕਮਾ ਮੈਂ ਜ਼ਿੰਦਗੀ ਚ ਨਹੀਂ ਦੇਖਿਆ ਮੈਂ ਸ਼ਰਿਆਮ ਕਹਿੰਦਾ ਕਰੋੜਾ ਰੁਪਇਆ ਟੈਕਸ ਇਕੱਠਾ ਕਰਦੇ ਨੇ ਟੋਲ ਟੈਕਸ ਕਿਸੇ ਗੱਡੀ ਨੂੰ ਜਾਣ ਨਹੀਂ ਦਿੰਦੇ ਬਦਮਾਸ਼ੀ ਦੇ ਨਾਲ ਡੰਡੇ ਦੇ ਨਾਲ ਟੈਕਸ ਇਕੱਠਾ ਕਰਦੇ ਆ ਪਰੰਤੂ ਜਦੋਂ ਇਹਨਾਂ ਦੇ ਅਫਸਰਾਂ ਨੂੰ ਬੁਲਾ ਕੇ ਇਹ ਕਿਹਾ ਜਾਵੇ ਕਿ ਓਰੇ ਤੁਹਾਡੀ ਸੜਕ ਟੁੱਟੀ ਹੋਈ ਹੈ ਇਹਦਾ ਇਹਦੀ ਘੱਟੋ ਘੱਟ ਪੈਚ ਵਰਕ ਕਰ ਦੋ ਚੌਂਕਾਂ ਥੱਲੇ ਤੁਹਾਡੇ ਖੱਡੇ ਪਏ ਹੋਏ ਨੇ ਇਹਨਾਂ ਦੇ ਪੈਚ ਵਰਕ ਕਰ ਦੋ ਆ ਹੁਣੇ ਤੁਸੀਂ ਜਿਹੜੀ ਮੈਂ ਤੁਹਾਡੇ ਨਾਲ ਜਾ ਕੇ ਕਵਰੇਜ ਕਰਾ ਕੇ ਆਏ ਆ ਸੜਕਾਂ ਸਾਈਡ ਤੇ ਖਾਰ ਪੈ ਚੁੱਕੀ ਹੈ ਮੀਂਹ ਦੇ ਪਾਣੀ ਦੇ ਨਾਲ ਵੀ ਇਹਦੇ ਘੱਟ ਤੋਂ ਘੱਟ ਮੈਨੂੰ ਸਮਝ ਨਹੀਂ ਆਉਂਦਾ ਇਹ ਕੇਂਦਰ ਸਰਕਾਰ ਦੇ ਅਧੀਨ ਆਂਦਾ ਇਹ ਵਿਭਾਗ ਹੈ ਔਰ ਜੂਨੀ ਹੈ ਨਾ ਤੇ ਰਿੰਗ ਦੀ ਇਹਨਾਂ ਦੇ ਅਫਸਰ ਨੇ ਜਿਹੜੇ ਟੋਟਲ ਕਰਪਟ ਅਫਸਰ ਨੇ ਕੰਨੀਆਂ ਮੀਟਿੰਗਾਂ ਇਹਨਾਂ ਨਾਲ ਕਰ ਲਈਆਂ ਹੁਣ ਜੇ ਇਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹ ਕਹਿਣਾ ਚਾਹੁੰਦਾ ਕਿ ਜੇ ਤਾਂ ਤੁਸੀਂ ਇਹਦੀ ਤੁਸੀਂ ਰਿਪੇਅਰ ਮੁਰੰਮਤ ਪ੍ਰੋਪਰ ਕਰਤੀ ਕਿਉਂਕਿ ਹੁਣ ਐਸ ਸਮੇਂ ਬਰਸਾਤਾਂ ਦਾ ਸੀਜ਼ਨ ਹੈ ਜੇ ਤਾਂ ਤੁਸੀਂ ਇਹਦੀ ਮੁਰੰਮਤ ਕਿਉਂਕਿ ਆਸੀਂ ਆਪਣੇ ਵੱਲੋਂ ਲੈਟਰਾਂ ਜਾਰੀ ਕਰਤੀਆਂ ਹੋਣ ਨੂੰ ਜੇ ਤਾਂ ਤੁਸੀਂ ਕਰੋਗੇ ਠੀਕ ਹੈ ਨਹੀਂ ਫਿਰ ਦੁਬਾਰਾ ਤੁਹਾਡੇ ਅਫਸਰ ਸਾਡੇ ਇਸ ਏਰੀਆ 'ਚ ਵੜ ਕੇ ਦਿਖਾਉਣ ਕਾਰਨ ਪਤਾ ਕੀ ਆ ਤੁਸੀਂ ਰੁਪਈਏ ਇਕੱਠੇ ਕਰਨ ਆਉਂਦੇ ਹੋ ਕੰਮ ਤੁਸੀਂ ਢੱਕਾ ਨਹੀਂ ਤੋੜਦੇ ਫੇਰ ਚਾਹ ਨੂੰ ਸਾਨੂੰ ਚਾਹੇ ਸੜਕ ਤੇ ਜਾਮ ਲਾਣਾ ਪਵੇ ਚਾਹੇ ਤੁਹਾਡੇ ਹਾਲ ਅਫਸਰਾਂ ਨੂੰ ਦੇ ਸੱਦਣਾ ਪਵੇ ਕਿਸੇ ਵੀ ਹੱਦ ਤੱਕ ਜਾਣਾ ਪਵੇ ਅਸੀਂ ਹਰੇਕ ਚਾਰਾ ਜੋੜੀ ਕਰਾਂਗੇ ਕਿਉਂਕਿ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ ਐਨਐਚਆਈ ਦੇ ਵੱਲੋਂ ਸਾਨੂੰ ਢਿੱਲੇ ਜਿੰਨੀ ਕਿਤੋਂ ਵੀ ਕੰਟਰੀਬਿਊਸ਼ਨ ਨਹੀਂ ਮਿਲਦੀ ਪਰ ਜਿੱਥੇ ਤੱਕ ਗੱਲ ਰਹੀ ਹੁਣ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਆ ਆਪਣੇ ਡਿਪਾਰਟਮੈਂਟਾਂ ਨੂੰ ਬੁਲਾ ਕੇ ਇਹਨਾਂ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ ਕਿ ਕਿਤੇ ਵੀ ਅਵੇਸਲਾਪਣ ਨਹੀਂ ਹੋਣਾ ਚਾਹੀਦਾ ਜਿੱਥੇ ਕਿਤੇ ਝਾੜੀ ਖੜੀ ਹੈ ਝਾੜੀ ਸਾਫ਼ ਕਰਾਓ ਜਿੱਥੇ ਕਿਤੇ ਪਾਈਪ ਚ ਡੀਸੈਲਟਿੰਗ ਹੋਣ ਵਾਲੀ ਹੈ ਡੀਸੈਲਟਿੰਗ ਕਰਾਓ ਇੱਕ ਉੱਥੇ ਤੁਸੀਂ ਦੇਖਿਆ ਹੋਣਾ ਡਰੇਨੇਜ ਦੇ ਵਿੱਚ ਪਿੱਪਲ ਉੱਗਿਆ ਹੋਇਆ ਇਹਨਾਂ ਨੂੰ ਕਿਹਾ ਉਹ ਪਿੱਪਲ ਹੈ ਕੱਲ ਨੂੰ ਡਰੇਨੇਜ ਦਾ ਨੁਕਸਾਨ ਕਰਾਵੇ ਪਿੱਪਲ ਸਾਫ਼ ਕਰਾਓ ਜਿੱਥੇ ਕਿਤੇ ਵੀ ਕੋਈ ਮੇਜਰ ਲੈਣ ਦੀ ਜ਼ਰੂਰਤ ਹੈ ਡੀਸੈਲਟਿੰਗ ਵਾਲੀ ਮਸ਼ੀਨ ਮੰਗਾ ਕੇ ਪੰਪ ਮੰਗਾ ਕੇ ਟੈਂਕਰਾਂ ਦੇ ਨਾਲ ਇਹਨੂੰ ਖਾਲੀ ਕਰਾਓ ਇੱਕਦਮ ਬਹੁਤ ਪਿੱਛੇ ਕਰੋ ਸੋ ਤੁਹਾਡੇ ਮਾਧਿਮ ਦੇ ਰਾਹੀਂ ਤੁਸੀਂ ਕਵਰੇਜ ਤਾਂ ਇਹ ਪਤਾ ਕੀ ਹੈ ਪੈਨਿਕ ਨਾ ਹੋਵੇ ਪੈਨਿਕ ਨਾ ਬਣੇ ਸੋ ਇਸ ਕਰਕੇ ਤੁਹਾਡੇ ਮਾਧਿਮ ਦੇ ਰਾਹੀਂ ਅਸੀਂ ਇਹ ਜਾਣਕਾਰੀ ਦੇ ਰਹੇ ਹਾਂ ਔਰ ਮੈਂ ਇੱਕ ਬੇਨਤੀ ਲਾਸਟ 'ਚ ਹੋਰ ਕਰਨੀ ਚਾਹੂੰਗਾ ਜਿਹੜੇ ਉਰੇ ਸਿਆਸਤ ਕਰਨ ਲਈ ਗੈਪ ਦੀ ਪੁਲੀ ਨੂੰ ਵਰਤਦੇ ਨੇ ਖਾਸ ਤੌਰ ਤੇ ਔਰ ਉਰੇ ਆਂਦੇ ਨੇ ਚਾਰ ਕ ਬੰਦੇ ਖੜ ਕੇ ਉਰੇ ਗੈਪ ਦੀ ਪੁਲੀ ਦੇ ਫੋਟੋਆਂ ਖਿਚਾ ਕੇ ਇੱਕ ਵੀਡੀਓ ਜੀ ਬਣਾ ਕੇ ਪਾ ਕੇ ਤੁਰ ਜਾਂਦੇ ਨੇ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਸੀਂ ਖੰਨੇ ਨੂੰ ਬਖਸ਼ ਦੋ ਤੁਸੀਂ ਇਹ ਜਿਹੜੀਆਂ ਸਿਆਸਤਾ ਨੇ ਗੈਬ ਦੀ ਪੁਲੀ ਤੇ ਖੜ ਕੇ ਨਾ ਕਰੋ ਪ੍ਰਸ਼ਾਸਨ ਨੂੰ ਦਿਸ਼ਾ ਨਿਰਦੇਸ਼ ਜਾਰੀ ਹੋ ਚੁੱਕੇ ਨੇ ਇੱਕ ਵਾਰ ਅਸੀਂ ਇਹਦੀ ਸਫਾਈ ਤੌਰੋ ਕਰਾਤੀ ਦੁਬਾਰਾ ਫੇਰ ਤੋਂ ਅਸੀਂ ਇਹਦੀ ਜਿਹੜੀ ਹੈ ਸਫਾਈ ਕਰਾ ਕੇ ਇਹਦਾ ਜਿਹੜਾ ਕੰਮ ਹੈ ਉਹ ਦਰੁਸਤ ਕਰਕੇ ਦਮਾ ਤੇ ਲੋਕਾਂ ਦੇ ਵਿੱਚ ਮੰਤਰੀ ਸਾਹਿਬ ਇੱਕ ਬੜਾ ਡਰਾ ਵੀ ਜਿਹੜਾ ਇਹ ਫਲੱਡ ਰੂਟ ਆ ਇਹ ਤਾਂ ਜੀ ਬੰਦ ਆ ਇੱਥੋਂ ਪਾਣੀ ਨਿਕਲਣਾ ਨਹੀਂ ਹੈਗਾ ਸ਼ਹਿਰ ਡੁੱਬ ਜਾਊਗਾ ਲੋਕਾਂ ਨੂੰ ਕੀ ਜਿਹੜਾ ਭਰੋਸਾ ਦੇ ਦੇਖੋ ਗੱਲ ਇਹ ਹੈ ਇਹਦੇ 'ਚ ਕੋਈ ਰੋੜਾ ਨਹੀਂ ਕਿ ਫਲੱਡ ਰੂਟ ਹੈ ਸਚਾਈ ਤੋਂ ਕਦੇ ਜ਼ਿੰਦਗੀ ਚ ਮੁਕਰਿਆ ਨਹੀਂ ਜਾ ਸਕਦਾ ਜਦੋਂ ਇਹ ਫਲੱਡ ਰੂਟ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਡਵੈਲਪਮੈਂਟ ਹੋ ਰਹੀ ਸੀ ਉਦੋਂ ਜਿਨ੍ਹਾਂ ਦੀਆਂ ਸਰਕਾਰਾਂ ਸੀ ਉਹ ਸਰਹਾਣੇ ਥੱਲੇ ਬਾਹਰ ਰੱਖੀ ਸੁੱਤੇ ਪਏ ਸੀ ਉਹਨਾਂ ਦਾ ਕੀ ਕਸੂਰ ਜਿਨ੍ਹਾਂ ਨੇ ਉਰੇ ਜਗਾਹਾਂ ਲੈ ਲਈਆਂ ਜਾਂ ਜਿਨ੍ਹਾਂ ਨੇ ਉਰੇ ਮਤਲਬ ਕਿ ਪਹਿਲਾਂ ਤਾਂ ਦੇਖੋ ਕਿੰਡੀ ਕਿੰਡੀ ਮਾੜੀ ਗੱਲ ਹੈ ਕਿ ਕਿਹੜੇ ਬੰਦਿਆਂ ਨੇ ਜਿਹੜੇ ਨੇਚਰਲ ਕਾਜ਼ਵੇ ਨੇ ਕਿ ਉਹਨਾਂ ਚ ਜਣੀ ਕਿ ਲੋਕਾਂ ਨੂੰ ਇਜਾਜ਼ਤਾਂ ਦਿੱਤੀਆਂ ਕਿ ਤੁਸੀਂ ਉਰੇ ਆਪਣੇ ਕਲੋਨੀਆਂ ਕੱਟ ਕੇ ਦੋਨੋ ਸੋ ਪ੍ਰੋਬਲਮ ਤਾਂ ਹੈ ਇਹ ਤੋਂ ਕਦੇ ਮੁਕਰਿਆ ਨਹੀਂ ਜਾ ਸਕਦਾ ਪਰ ਹੁਣ ਉਹਨਾਂ ਦਾ ਕਸੂਰ ਕੋਈ ਨਹੀਂ ਮੈਂ ਉਹਨਾਂ ਨੂੰ ਦੋਸ਼ੀ ਨਹੀਂ ਦੇ ਸਕਦਾ ਕਿਨਾਂ ਨੂੰ ਜਿਨ੍ਹਾਂ ਨੇ ਜਗ੍ਹਾ ਲੈ ਲਈ ਦੋਸ਼ੀ ਇਹ ਨੇ ਜਿਹੜੇ ਉਸ ਸਮੇਂ ਤਾਕਤਾਂ 'ਚ ਬੈਠੇ ਸੀਗੇ ਸੋ ਕੋਈ ਨਹੀਂ ਹੁਣ ਇਹਦਾ ਜਿਹੜਾ ਰੂਟ ਆ ਸੀ ਕਿ ਜਿਹੜਾ ਪਿਛਲੀ ਵਾਰ ਵੀ 2023 'ਚ ਬਣਾਇਆ ਸੀ ਉਹ ਇਹਦੇ ਤੋਂ ਅੰਤਰੀਕ ਜਿਹੜਾ ਚੌਂਕ ਪੈਂਦਾ ਮੂਜਾ ਤੋਂ ਉੱਥੋਂ ਅਸੀਂ ਡਬਾਟ ਕਰਕੇ ਇਹਨੂੰ ਬਾਹਰ ਲੈ ਗਏ ਸੀ ਪਾਣੀ ਨੂੰ ਉਹ ਰੂਟ ਆਲਰੇਡੀ ਸਾਡੇ ਕੋਲ ਹੁਣ ਵੀ ਵਿਕਲਪ ਹੈਗਾ ਉਹਦਾ ਜੇਕਰ ਵੈਸੇ ਤਾਂ ਅਹੀ ਜੀ ਕੋਈ ਹਲੇ ਆਪਣੇ ਕੋਲ ਆਮਤ ਐ ਨਹੀਂ ਪਰ ਜੇਕਰ ਕੋਈ ਆਈ ਦੀ ਅਲਾਮਤ ਆਈ ਤਾਂ ਅਸੀਂ ਇਹ ਪ੍ਰੋਮਿਸ ਕਰਦੇ ਆਂ ਅਸੀਂ ਕਿਸੇ ਕਿਸਮ ਦਾ ਕੋਈ ਨੁਕਸਾਨ ਕੋਸ਼ਿਸ਼ ਕਰਾਂਗੇ ਨਾ ਹੋਣ ਦਈਏ ਅਸੀਂ ਇਹ ਰੂਟ ਫੇਰ ਉਧਰ ਦੀ ਕੱਢ ਕੇ ਲੈ ਜਾਈਏ ਮਦਰ ਸਾਹਿਬ ਤੁਸੀਂ ਪੰਜਾਬ ਦੇ ਕੇਜਲੈਂਡ ਚ ਗਏ ਹੋ ਓਵਰ ਆਲ ਪੰਜਾਬ ਦੀ ਹੁਣ ਸਥਿਤੀਨ ਕੀ ਆ ਉਹ ਬੜੀ ਮਾਰੀ ਸਿਚੁਏਸ਼ਨ ਆ ਜੀ ਮੈਨੂੰ ਇੱਕ ਗੱਲ ਬੜੀ ਦੱਸ ਦਿਓ ਦੁੱਖ ਮਹਿਸੂਸ ਹੋ ਰਿਹਾ ਕਿ ਜਦੋਂ ਕਿਤੇ ਇਸ ਦੇਸ਼ ਸਾਡੇ ਭਾਰਤ ਨੂੰ ਜ਼ਰੂਰਤ ਪਈ ਆ ਚਾਹੇ ਖੂਨ ਦੀ ਚਾਹੇ ਪਸੀਨੇ ਦੀ ਚਾਹੇ ਅੰਨ ਦੀ ਚਾਹੇ ਪਾਣੀ ਦੀ ਪੰਜਾਬ ਨੇ ਛੇਠੇ ਪੁੱਤ ਹੋਣ ਦਾ ਫਰਜ਼ ਅਦਾ ਕੀਤਾ ਵੱਡਾ ਪੁੱਤ ਬਣ ਕੇ ਦਿਖਾਇਆ ਪੰਜਾਬ ਨੇ ਇਸ ਸਿਰ ਤੇ ਬੰਨੀ ਫਾਗ ਜਿਹੜੀ ਪੰਜਾਬ ਦੇ ਪੰਜਾਬ ਨੇ ਇਹਦਾ ਮੁੱਲ ਅਦਾ ਕੀਤਾ ਕਿ ਚਲੋ ਤੁਹਾਨੂੰ ਪਾਣੀ ਦੀ ਜ਼ਰੂਰਤ ਤਾਂ ਪਾਣੀ ਦਵਾਂਗੇ ਅੰਨ ਦੀ ਜ਼ਰੂਰਤ ਤਾਂ ਅੰਨ ਦੇਵਾਂਗੇ ਤੁਹਾਨੂੰ ਖੂਨ ਦੀ ਜ਼ਰੂਰਤ ਤਾਂ ਬਾਰਡਰਾਂ ਤੇ ਖੂਨ ਦੇਵਾਂਗੇ ਦੇਸ਼ ਨੂੰ ਆਜ਼ਾਦੀ ਲੈ ਕੇ ਦੇਵਾਂਗੇ ਪਰ ਜਦੋਂ ਅੱਜ ਪੰਜਾਬ ਤੇ ਸੰਕਟ ਪਿਆ ਨਾ ਤਾਂ ਕੇਂਦਰ ਦੀ ਸਰਕਾਰ ਭਾਜਪਾ ਲੱਭ ਰਹੀ ਹੈ ਲੱਭੀ ਨਹੀਂ ਥਿਆਰੀ ਕਿੱਥੇ ਹੈ ਕਿੱਡੀ ਕੁ ਸ਼ਰਮ ਦੀ ਗੱਲ ਹੈ ਕਿ ਅੱਜ ਇੱਕ ਸਟੇਟ ਪੂਰੀ ਡੁੱਬ ਚੁੱਕੀ ਹੋਵੇ ਔਰ ਫੂਡ ਬਾਉਲ ਹੋਣ ਦੇ ਨਾਤੇ ਇਹਨਾਂ ਨੂੰ ਤਾਂ ਚਾਹੀਦਾ ਸੀਗਾ ਮੋਦੀ ਸਰਕਾਰ ਨੂੰ ਤਾਂ ਇਹ ਚਾਹੀਦਾ ਸੀ ਹੁਣ ਤੱਕ 5-10 ਹਜ਼ਾਰ ਕਰੋੜ ਰੁਪਈਆ ਲੈ ਕੇ ਉਹਰੇ ਪਹੁੰਚ ਜਾਂਦੇ ਆ ਕੇ ਕਹਿੰਦੇ ਵੀ ਇੱਕ ਥੇਲੇ ਜਿੰਨਾ ਕਿਸੇ ਦਾ ਨਾ ਪਰ ਨਹੀਂ ਆਏ ਚਲੋ ਆ ਨਾਲ ਲੱਗਦਾ ਸੂਬਾ ਹਰਿਆਣਾ ਉਦੋਂ ਤੱਕ ਕਹੀ ਕਿ ਸਾਡਾ ਬੀਬੀਐਮਪੀ ਚੋਂ ਪਾਣੀ ਦਾ ਸ਼ੇਅਰ ਦਿਓ ਆ ਹੁਣ ਇੱਕ ਚਿੱਠੀ ਲਿਖੀ ਵੀ ਕਹਿੰਦੇ ਜਿਹੜਾ ਸਾਡਾ ਸ਼ੇਅਰ ਵੀ ਬਣਦਾ ਉਹਦੇ ਚੋਂ ਵੀ ਕਟਾ ਦਿਓ ਬਾਜੀ ਜਦੋਂ ਤਾਂ ਪਾਣੀ ਦੀ ਜ਼ਰੂਰਤ ਆ ਉਦੋਂ ਰਾਜਸਥਾਨ ਨੂੰ ਵੀ ਚਾਹੀਦਾ ਔਰ ਹਰਿਆਣੇ ਨੂੰ ਵੀ ਚਾਹੀਦਾ ਜਦੋਂ ਡੁੱਬੜ ਨੂੰ ਆਵੇ ਫੇਰ ਸਾਨੂੰ ਨਹੀਂ ਪਾਣੀ ਚਾਹੀਦਾ ਨਾ ਰਾਜਸਥਾਨ ਨੂੰ ਚਾਹੀਦਾ ਨਾ ਹਰਿਆਣੇ ਡੁੱਬਣ ਨੂੰ ਪੰਜਾਬ ਰੱਖਿਆ ਹੋਇਆ ਮਤਲਬ ਇਹ ਮਤਰੀ ਮਾਲ ਆ ਜਿਹੜਾ سلوਕ ਹੈ ਇਹ ਨਹੀਂ ਚਾਹੀਦਾ ਪੰਜਾਬ ਦੇ ਪੰਜਾਬ ਨੇ ਜਦੋਂ ਆਪਣਾ ਫਰਜ਼ਾਦਾ ਕੀਤਾ ਅੱਜ ਇਹਨਾਂ ਨੂੰ ਵੀ ਫਰਜ਼ਾਦਾ ਕਰਨਾ ਚਾਹੀਦਾ ਹੈ ਅੱਜ ਤੱਕ ਮੈਂ ਪੰਜਾਬੀਆਂ ਦੀ ਗੱਲ ਕਰਾਂ ਮੈਂ ਸਲਾਮ ਕਰਦਾ ਪੰਜਾਬੀਆਂ ਨੂੰ ਪੰਜਾਬ 'ਚ ਰਹਿੰਦਾ ਹਰ ਇੱਕ ਧਰਮ ਦਾ ਇਨਸਾਨ ਜਿਹੜਾ ਆਪਣੇ ਆਪ ਨੂੰ ਦਿਲੋਂ ਪੰਜਾਬੀ ਮੰਨਦਾ ਜਾ ਕੇ ਦੇਖੋ ਉਹ ਕਿਵੇਂ ਟਟਿਆ ਪਿਆ ਉਹਨਾਂ ਏਰੀਆ 'ਚ ਲੰਗਰਾਂ ਦੀਆਂ ਟਰਾਲੀਆਂ ਰਸੋਦਾ ਦੀਆਂ ਟਰਾਲੀਆਂ ਤੁਸੀਂ ਰਾਸ਼ਨ ਦੀਆਂ ਟਰਾਲੀਆਂ ਪਾਣੀ ਦੀਆਂ ਟਰਾਲੀਆਂ ਚਾਰੇ ਦੀਆਂ ਟਰਾਲੀਆਂ ਪਸ਼ੂ ਦੇ ਫੀਡ ਦੀਆਂ ਟਰਾਲੀਆਂ ਐਡਾ ਉੱਥੇ ਜਾ ਰਹੀਆਂ ਭਰ ਕੇ ਔਰ ਲੋਕ ਆਪ ਖੁਦ ਜਾ ਕੇ ਆਪ ਮੁਹਾਰੇ ਉਹਨਾਂ ਇਲਾਕਿਆਂ ਦੇ ਵਿੱਚ ਡਿਸਟ੍ਰੀਬਿਊਟ ਕਰ ਰਹੇ ਨੇ ਕੋਈ ਕਿਸ਼ਤੀ ਲੈ ਕੇ ਪਹੁੰਚਿਆ ਆਇਆ ਕੋਈ ਪਾਣੀਆਂ ਦੇ ਵਿੱਚ ਡੁੱਬ ਕੇ ਉੱਥੇ ਪਹੁੰਚ ਰਿਹਾ ਮਤਲਬ ਹਰ ਇੱਕ ਚਾਰਾ ਜੋਰੀ ਕਰ ਰਹੇ ਨੇ ਕਿ ਆਸੀਂ ਆਪਣੇ ਪੰਜਾਬ ਨੂੰ ਦੁਬਾਰਾ ਪੈਰਾਸਰ ਖੜਾ ਕਰ ਸਕੀਏ ਸੋ ਇਸ ਚੀਜ਼ ਦਾ ਸਾਡੇ ਦਿਲ 'ਚ ਰਾਂਝਾ ਬਹੁਤ ਵੱਡਾ ਕਿ ਅੱਜ ਕੇਂਦਰ ਸਰਕਾਰ ਨੂੰ ਸਾਡੇ ਬਰਾਬਰ ਖੜਨਾ ਚਾਹੀਦਾ ਥੈਂਕ ਯੂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਜਿਵੇਂ ਮਨਜੋਗ ਮੰਤਰੀ ਸਾਹਿਬ ਨੇ ਦੱਸਿਆ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸਾਰਾ ਖੰਨੇ ਦਾ ਪ੍ਰਸ਼ਾਸਨ ਹੈ ਉਹ ਸਾਰੇ ਹੀ ਪਬਲਿਕ ਦੀ ਸੇਵਾ ਲਈ ਅਸੀਂ ਸਾਰੇ ਹਰ ਵਕਤ ਹਾਜ਼ਰ ਹੈ ਔਰ ਤਤਪਰ ਹੈ ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਚ ਵੀ ਦੇਖਿਆ ਆਪਣੇ ਗ੍ਰਿਡ ਦੇ ਵਿੱਚ ਪਾਣੀ ਭਰ ਗਿਆ ਸੀ ਬਹੁਤ ਜ਼ਿਆਦਾ ਦਿੱਕਤ ਆ ਗਈ ਸੀ ਬਟ ਸਾਡਾ ਇਹੀ ਪਰਪਸ ਸੀ ਕਿ ਪਬਲਿਕ ਦੀ ਸਹੂਲਤ ਲਈ ਸਮੇਂ ਸਿਰ ਬਿਜਲੀ ਸਪਲਾਈ ਚਾਲੂ ਕਰਤੀ ਜਾਵੇ ਇਦਾਂ ਹੀ ਗੈਪ ਦੀ ਪੂਰੀ ਦੀ ਸਫਾਈ ਹੋਵੇ ਜਾਂ ਕਿਤੇ ਨੀਵੇਂ ਇਲਾਕਿਆਂ ਚੋਂ ਪਾਣੀ ਕੱਢਣ ਦੀ ਹੋਵੇ ਜ਼ਰੂਰਤ ਤਾਂ ਅਨਫੋਰਚੂਨੇਟਲੀ ਪਿੱਛੇ ਜੇ 170 ਐਮਐਮ ਜਿਹੜੀ ਕਿ ਇੱਕ ਰਿਕਾਰਡ ਵਰਖਾ ਹੈ ਉਹ ਪਰਸੋ ਹੋਈ ਸੀਗੀ ਤਾਂ ਉਹਦੇ ਕਰਕੇ ਮੈਂ ਸਮਝਦਾ ਸਿਟੀਜ਼ਨਜ਼ ਨੂੰ ਦਿੱਕਤਾਂ ਆਈਆਂ ਬਟ ਕੁਦਰਤ ਦੇ ਅੱਗੇ ਜਿਵੇਂ ਸਾਰਿਆਂ ਨੂੰ ਪਤਾ ਕੋਈ ਜ਼ੋਰ ਨਹੀਂ ਪਰ ਫਿਰ ਵੀ ਅਸੀਂ ਸਾਰਾ ਖੰਨੇ ਦਾ ਤਤਪਰ ਸਾਡੀ ਮਿਊਸਪਲ ਕਾਉਂਸਲ ਸਾਡੇ ਬੀਡੀਪੀਓ ਸਾਹਿਬ ਸਾਡਾ ਤਹਿਸੀਲ ਦਫ਼ਤਰ ਅਸੀਂ ਸਾਰੇ ਤਤਪਰ ਹਾਂ ਔਰ ਇੱਕ ਨੰਬਰ ਜਿਹੜਾ ਅਸੀਂ ਰੱਖਿਆ ਹੋਇਆ ਹੈ 221 343 016 28 ਦਨ 221 343 ਇਹਦੇ ਤੇ ਕਿਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ ਬਾਕੀ ਸਾਰੇ ਗਾਹੇ-ਬਗਾਹੇ ਅਫਸਰ ਜ਼ਬਾਨ ਨੇ ਕਾਉਂਸਲਰ ਸਹਿਬਾਨ ਨੇ ਸਰਪੰਚ ਸਹਿਬਾਨ ਨੇ ਨੰਬਰਦਾਰ ਨੇ ਸਾਡੇ ਪੋਲਿਟਿਕਲ ਨਮਾਇੰਦੇ ਨੇ ਟੀਮ ਹੈ ਸਾਰੇ ਹੀ ਤੁਸੀਂ মিডিਆ ਕਿਸੇ ਦੇ ਰਾਹੀਂ ਵੀ ਜ਼ਰੀਏ ਵੀ ਰਾਹੀਂ ਤੁਸੀਂ ਕਦੇ ਵੀ ਸਾਨੂੰ ਮੈਸੇਜ ਕਰੋਗੇ ਉਹਦਾ ਅਸੀਂ ਹਰ ਤਰੀਕੇ ਨਾਲ ਰਿਸਪੌਂਸ ਲਈ ਹਮੇਸ਼ਾ ਤਤਪਰ ਰਹਾਂਗੇ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਪੈਨਿਕ ਨਾ ਹੋਇਆ ਜਾਵੇ ਜਿੱਥੋਂ ਤੱਕ ਹੋ ਸਕੇ ਜਿਹੜੇ ਲੋਕਾਂ ਦੀ ਵੀ ਹੈਗੀ ਆ ਆਪਣੀਆਂ ਛੱਤਾਂ ਦਾ ਰੇਨ ਵਾਟਰ ਹਾਰਵੈਸਟਿੰਗ ਕੀਤਾ ਜਾਵੇ ਬੂੰਦ-ਬੂੰਦ ਜੇ ਆਪਾਂ ਬਚਾ ਸਕੀਏ ਪਾਣੀ ਦੀ ਨਾਲੇ ਤਾਂ ਸਾਡਾ ਧਰਤੀ ਦਾ ਪਾਣੀ ਰੀਚਾਰਜ ਹੋਏਗਾ ਨਾਲੇ ਸਾਨੂੰ ਇੱਕਦਮ ਜੜੀ ਪੈਂਦੀ ਬਾਰਿਸ਼ ਹੈ ਉਹਦੇ ਤੋਂ ਰਾਹਤ ਮਿਲੇਗੀ ਜਿਹੜਾ ਸਾਡਾ ਸੀਵਰ ਸਿਸਟਮ ਬਣਾਇਆ ਜਾਂਦਾ ਇਹ ਐਵਰੇजेस ਦੇ ਹਿਸਾਬ ਨਾਲ ਬਣਿਆ ਹੁੰਦਾ ਕਿ 30 mm 40 mm بارش ਹੋ ਜੇ ਜਦੋਂ ਬਹੁਤ 10 ਗੁਣਾ بارش ਹੋ ਗਈ ਤੇ ਇਹਦੇ ਕੋਈ ਵੀ ਨਹੀਂ ਰੋਕ ਸਕਦਾ ਤਾਂ ਹੀ ਗਲੀਆਂ ਚ ਪਾਣੀ ਭਰਿਆ ਸੋ ਮੇਰੀ ਗੁਜ਼ਾਰਿਸ਼ ਹੈ ਜਿਹੜੇ ਵੀ ਲੋਕ ਵੈਸੇ ਤਾਂ ਸਰਕਾਰਾਂ ਨੇ ਮੰਡੈਟਰੀ ਕਰਤਾ ਕਿ 300 ਮੀਟਰ ਸਕੁਅਰ ਤੋਂ ਉੱਪਰ ਜਿਹੜਾ ਵੀ ਘਰ ਬਣੇਗਾ ਉਹਦੇ ਚ ਵਾਟਰ ਰੀਚਾਰਜ ਸਿਸਟਮ ਜ਼ਰੂਰੀ ਬਣੇਗਾ ਸਾਰੀਆਂ ਕਮਰਸ਼ੀਅਲ ਬਿਲਡਿੰਗਾਂ ਚ ਜ਼ਰੂਰੀ ਬਣੇਗਾ ਸਾਰੀਆਂ ਇੰਡਸਟਰੀਆਂ ਜ਼ਰੂਰੀ ਬਣੇਗਾ ਅਸੀਂ ਆਉਣ ਵਾਲੇ ਸਮੇਂ ਚ ਇਹਦੀ ਪੜਤਾਲ ਵੀ ਕਰਾਂਗੇ ਔਰ ਮੈਂ ਇਹੋ ਬੀਡੀਪੀਓ ਸਾਹਿਬਾਨ ਇਹਨਾਂ ਨੂੰ ਇਹ ਵੀ ਤੁਹਾਡੇ ਰਾਈਂ ਕਹਿਣਾ ਚਾਹੁੰਦਾ ਕਿ ਸਾਰੇ ਹੀ ਪਬਲਿਕ ਸਟਾ ਸਹਿਯੋਗ ਦਵੇ ਔਰ ਸੰਸਮਾਜੀ ਸੰਸਥਾਵਾਂ ਜਿਵੇਂ ਸਰ ਨੇ ਦੱਸਿਆ ਸਾਰੀਆਂ ਜਿਹੜੀਆਂ ਹਰ ਇੱਕ ਤਰੀਕੇ ਨਾਲ ਪੰਜਾਬ ਦੀ ਸੇਵਾ ਕਰ ਰਹੀਆਂ ਮੈਂ ਸਾਡੀ ਗੁਜ਼ਾਰਿਸ਼ ਹੈ ਹਰ ਤਰੀਕੇ ਨਾਲ ਜਿਹੜਾ ਆਪਣੇ ਪੰਜਾਬੀਆਂ ਦੇ ਨਾਲ ਖੜਿਆ ਜਾਵੇ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਾਨਯੋਗ ਮੰਤਰੀ ਸਾਹਿਬ ਦਾ ਵੀ ਧੰਨਵਾਦ ਇਹਨਾਂ ਨੇ ਬਹੁਤ ਟਾਈਮ ਸਮੇਂ ਚੋਂ ਕੱਢਿਆ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਖੰਨੇ ਦੀ ਸੇਵਾ ਲਈ ਇਹ ਸਮਾਂ ਕੱਢਿਆ ਔਰ ਹੁਣ ਇਹਨਾਂ ਵੱਲੋਂ ਜੋ ਵੀ ਨਿਰਦੇਸ਼ ਸਾਨੂੰ ਦਿੱਤੇ ਗਏ ਅਸੀਂ ਉਹਨਾਂ ਦੀ ਨਿਯਮਨ ਪਾਲਣਾ ਕਰਾਂਗੇ